ਦੁਨੀਆ ਦੇ ਸਭ ਤੋਂ ਛੋਟੇ ਦੇਸ਼ਾਂ ਵਿੱਚੋਂ ਇੱਕ, ਇਟਲੀ ਦੇ ਅੰਦਰ ਰਿਮਿਨੀ ਸ਼ਹਿਰ ਦੇ ਨੇੜੇ San Marino. ਬੋਰਗੋ ਮੱਜੋਰੇ ਗੱਡੀ ਪਾਰਕ ਕਰਨ ਤੋਂ ਬਾਅਦ ਆਪਾਂ ਫੜੀ ਕੇਬਲ ਕਾਰ, ਜਿਹੜੀ ਕਿ ਕੁਝ ਕੁ ਮਿੰਟਾਂ 'ਚ ਸਾਨੂੰ ਮਾਊਂਟ ਟਾਈਟੈਨੋ ਦੇ ਸਿਖਰ ਤੇ ਲੈ ਗਈ, ਜਿੱਥੇ San Marino ਦਾ ਸਾਰਾ ਘੁੰਮਣ ਵਾਲਾ ਏਰੀਆ ਬਣਿਆ ਹੋਇਆ ਹੈ। ਉੱਪਰ ਪਹੁੰਚਦਿਆਂ ਹੀ ਇੱਕ ਸੋਹਣਾ ਜਿਹਾ ਸਕੁਏਅਰ ਬਣਿਆ, ਜਿਹੜਾ ਕਿ ਹਮੇਸ਼ਾ ਭੀੜ ਨਾਲ ਭਰਿਆ ਹੀ ਹੁੰਦਾ, ਕਿਉਂਕਿ ਇਹ ਬੈਸਟ ਲੋਕੇਸ਼ਨ ਹੈ ਵਿਊ ਦੇਖਣ ਲਈ ਅਤੇ ਫੋਟੋਆਂ ਖਿੱਚਣ ਦੇ ਲਈ। ਉਸ ਤੋਂ ਬਾਅਦ ਚੱਲਦੇ ਚੱਲਦੇ ਅਸੀਂ ਪਹੁੰਚ ਗਏ ਲਿਬਰਟੀ ਸਕੁਏਅਰ, San Marino ਦਾ ਦਿਲ ਵੀ ਕਿਹਾ ਜਾਂਦਾ ਇਸ ਨੂੰ, ਜਿਹਦੇ ਵਿੱਚ ਗਵਰਨਮੈਂਟ ਪੈਲੇਸ ਮੌਜੂਦ ਹੈ, ਜਿਸ ਨੂੰ ਵੇਖਣ ਦੇ ਲਈ ਇੱਕ ਟਿਕਟ ਲੈਣੀ ਪੈਂਦੀ ਹੈ 11 ਯੂਰੋ ਦੀ, ਜਿਹੜੀ ਕਿ ਐਕਸੈਸ ਦਿੰਦੀ ਹੈ ਬਾਕੀ ਹੋਰ ਚੀਜ਼ਾਂ ਵੇਖਣ ਨੂੰ ਵੀ, ਜਿਵੇਂ ਕਿ ਸੈਂਟ ਮਰੀਨੋ ਦਾ ਬੈਸਿਲਿਕਾ, ਤਿੰਨ ਟਾਵਰਸ ਜਿਨ੍ਹਾਂ ਵਿੱਚ ਜੇਲ੍ਹਾਂ ਬਣੀਆਂ ਹੋਈਆਂ ਨੇ, ਹਥਿਆਰ ਰੱਖੇ ਹੋਏ ਨੇ ਔਰ ਟਾਵਰ ਦੇ ਸਿਖਰ ਤੇ ਜਾਣ ਦਾ ਵੀ ਮੌਕਾ ਮਿਲਦਾ, ਜਿਹੜਾ ਕਿ San Marino ਦਾ ਸਭ ਤੋਂ ਹਾਈ ਪੁਆਇੰਟ ਹੈ। ਔਰ ਐਂਡ ਦੇ ਵਿੱਚ ਦੋ ਮਿਊਜ਼ੀਅਮਸ, ਜਿਹਦੇ ਵਿੱਚ ਸਿੱਕੇ, ਮੋਹਰਾਂ ਅਤੇ ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ ਨੇ। ਜੇ ਇਕੋਨਮੀ ਦੀ ਗੱਲ ਕਰੀਏ ਤੇ ਟੈਕਸ ਇੱਥੇ ਦੂਸਰੀਆਂ ਕੰਟਰੀਆਂ ਦੇ ਮੁਕਾਬਲੇ ਘੱਟ ਹੈ, ਸੋ ਟੂਰਿਸਟ ਆ ਕੇ ਸ਼ਾਪਿੰਗ ਵੀ ਬਹੁਤ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਤੇ ਰਸ਼ ਪਿਆ ਹੋਇਆ ਹੈ। ਇਹ ਕੰਟਰੀ ਵਿਜ਼ਿਟ ਕਰਨ ਨੂੰ 6-7 ਘੰਟੇ ਵਾਧੂ ਨੇ। ਜੇ ਤੁਹਾਨੂੰ ਵੀ ਮੌਕਾ ਮਿਲਿਆ ਤੇ ਜਰੂਰ ਵਿਜ਼ਿਟ ਕਰਕੇ ਜਾਇਓ। ਬਾਕੀ ਫੁੱਲ ਵਲੌਗ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ ਆਪਣੇ YouTube channel ਤੇ ITALIAN X Punjabi ਤੇ।